ਜੇ ਅੱਜ ਗੱਲ ਕਰੀਏ dussehra ਮਨਾਇਆ ਜਾ ਰਿਹਾ ਤੇ ਧਿਆਨ ਰੱਖਿਓ ਗੁਰਮੁਖੋ, ਅੱਜ ਰਾਵਣ ਦਾ ਪੁਤਲਾ ਬਣਾ ਕੇ ਫੂਕਿਆ ਜਾ ਰਿਹਾ। ਕਈਆਂ ਨੂੰ ਨੇਕੀ ਤੇ ਬਦੀ ਦੀ ਜੰਗ ਕਹੀ ਜਾਂਦੇ ਨੇ, ਪਰ ਇਹ ਗੱਲਾਂ ਸੱਚ ਨਹੀਂ ਆ। ਧਿਆਨ ਰੱਖਿਓ, ਰਾਵਣ ਇੱਕ ਬਹੁਤ ਹੀ ਪੜ੍ਹਿਆ ਲਿਖਿਆ ਤੇ ਉੱਚ ਕੋਟੀ ਦਾ ਵਿਦਵਾਨ ਹੈ। ਅੱਜ ਸਾਨੂੰ ਜਪਜੀ ਦੀਆਂ 5 ਪੌੜੀਆਂ ਨਹੀਂ ਯਾਦ, ਤੇ ਧਿਆਨ ਰੱਖਿਓ ਉਹਨੂੰ 4 ਵੇਦ ਕੰਠੋਂ ਪਾਠ ਯਾਦ ਨੇ। ਰਾਵਣ ਨੂੰ 4 ਵੇਦ ਕੰਠੋਂ ਪਾਠ ਯਾਦ ਨੇ। ਪਰ ਧਿਆਨ ਰੱਖਿਓ, ਜਿਸ ਦਿਨ ਆਪਣੀ ਭੈਣ ਦੀ ਬੇਪਤੀ ਹੋਣ ਕਰਕੇ ਉਹ ਸੀਤਾ ਨੂੰ ਤੇ ਚੁੱਕ ਕੇ ਲੈ ਜਾਂਦਾ, ਪਰ ਕਿਰਦਾਰ ਦਾ ਕਿੰਨਾ ਸੱਚਾ ਹੈ ਤੇ ਉਹਦੇ ਕੋਲ ਤੱਕ ਵੀ ਨਹੀਂ ਗਿਆ ਰਾਵਣ। ਅੱਜ ਕੇਵਲ ਤੇ ਕੇਵਲ ਮੀਡੀਆ ਦਾ ਯੁੱਗ ਹੈ, ਉਹਨੂੰ ਬਦਨਾਮ ਕੀਤਾ ਜਾ ਰਿਹਾ, ਪਰ ਧਿਆਨ ਰੱਖਿਓ ਉਹ ਬਹੁਤ ਹੀ ਭਲਾ ਪੁਰਸ਼ ਸੀ। ਰਾਵਣ ਦੇ ਜਿਹੜੇ ਪੁਤਲੇ ਫੂਕੇ ਜਾ ਰਹੇ ਨੇ ਇਹ ਸਰਾਸਰ ਗਲਤ ਨੇ। ਧਿਆਨ ਰੱਖਿਓ, ਅੱਜ ਕਿਸੇ ਨੂੰ ਜਪਜੀ ਸਾਹਿਬ ਦਾ, ਸਿੱਖ ਦੇ ਪੁੱਤ ਨੂੰ ਜਪਜੀ ਸਾਹਿਬ ਯਾਦ ਨਹੀਂ, ਉਹਨੂੰ 4 ਵੇਦ ਯਾਦ ਨੇ। 4 ਵੇਦਾਂ ਦਾ ਗਿਆਤਾ ਕਿੱਡਾ ਵਿਦਵਾਨ ਹੋਵੇਗਾ। ਕਈ ਕਹਿੰਦੇ ਜੀ ਗੁਰਬਾਣੀ ਦੇ ਵਿੱਚ ਰਾਵਣ ਨੂੰ ਮੂਰਖ ਆਖਿਆ। ਨਹੀਂ, ਗੁਰਦੇਵ ਦੀ ਪਾਵਨ ਬਾਣੀ ਤੇ ਗੱਲ ਕਹਿੰਦੀ ਹੈ, ਮੂਰਖ ਰਾਵਣ ਕਿਆ ਲੈ ਗਿਆ। ਆਪਣੇ ਵੱਲ ਉਂਗਲ ਕਰਕੇ ਕਹੇ, ਮੂਰਖ ਰਾਵਣ ਕਿਆ ਲੈ ਗਿਆ। ਅਸੀਂ ਉਂਗਲ ਕਰਦੇ ਹਾਂ ਰਾਵਣ ਵੱਲ। ਧਿਆਨ ਰੱਖਿਓ, ਅਸੀਂ ਗੁਰਬਾਣੀ ਨੂੰ ਨਾ ਤੇ ਗੌਰ ਨਾਲ ਪੜ੍ਹਦੇ ਹਾਂ ਤੇ ਨਾ ਗੌਰ ਨਾਲ ਵਿਚਾਰਦੇ ਹਾਂ। ਅਸੀਂ ਕੇਵਲ ਇਹ ਰੱਟ ਤੇ ਲਾਈ ਹੈ ਭਈ ਮੈਂ 11 ਪਾਠ ਜਪਜੀ ਦੇ ਰੋਜ਼ ਕਰਦਾ ਹਾਂ, ਰੱਟ ਲਾਈ ਹੈ। ਮੈਂ 5 ਪਾਠ ਸੁਖਮਨੀ ਦੇ ਰੋਜ਼ ਕਰ ਦਿੰਦਾ। ਪਰ ਗੁਰਦੇਵ ਤੁਹਾਨੂੰ ਇੱਕ ਸੰਕੇਤ ਦਿੰਦੇ ਨੇ। ਗੁਰਦੇਵ ਕਹਿੰਦੇ, ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਵਹੜ ਜਨਮ ਨਾ ਆਵਾਂ। ਇੱਥੇ ਇੱਕ ਸ਼ਬਦ ਦੀ ਗੱਲ ਆ, ਸਾਡੇ ਹੈ ਹਿਰਦੇ ਚ ਨਹੀਂ। ਅਸੀਂ ਜਪਜੀ ਦੇ 5 ਪਾਠਾਂ ਦੀ ਗੱਲ ਛੱਡੀਏ, ਅਸੀਂ ਸੁਖਮਨੀ ਸਾਹਿਬ ਦੇ 20 ਪਾਠਾਂ ਦੀ ਗੱਲ ਛੱਡੀਏ, ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਵਹੜ ਜਨਮ ਨਾ ਆਵਾਂ। ਆਖਿਆ ਤੇ ਇਹ ਗੱਲ, ਮੂਰਖ ਰਾਵਣ ਕੇ ਲੈ ਗਿਆ। ਪਰ ਅਸੀਂ ਰਾਵਣ ਨੂੰ ਮੂਰਖ ਕਹੀ ਜਾਂਦੇ ਹਾਂ। ਉਹ ਐਡਾ ਵੱਡਾ ਵਿਦਵਾਨ, ਐਡਾ ਵੱਡਾ ਮਹਾਨ ਸਕਾਲਰ, ਫਿਲਾਸਫਰ। ਧਿਆਨ ਰੱਖਿਓ, ਉਸ ਸਮੇਂ ਸੂਰਜ ਦੀਆਂ ਜਿਹੜੀਆਂ ਅੱਜ ਆਹ ਲਾਈਟਾਂ ਲੂਟਾਂ ਦੇ ਪ੍ਰਬੰਧ ਸੂਰਜ ਤੋਂ ਕੀਤੇ ਜਾ ਰਹੇ ਨੇ, ਸੂਰਜੀ ਊਰਜਾ ਰਾਹੀਂ। ਧਿਆਨ ਰੱਖਿਓ, ਐਡਾ ਵਿਦਵਾਨ ਸੀ ਉਸ ਸਮੇਂ, ਅੱਜ ਤੋਂ 5000 ਸਾਲ ਪਹਿਲਾਂ ਉਹਦਾ ਸੂਰਜ ਦੇ ਉੱਤੇ ਡਿਪੈਂਡੈਂਟ ਸੀ। ਅਸੀਂ ਉਹਨੂੰ ਮੂਰਖ ਆਖੀ ਜਾਂਦੇ ਹਾਂ। ਧਿਆਨ ਰੱਖਿਓ, ਇਹ ਗੱਲਾਂ ਸਰਾਸਰ ਗਲਤ ਨੇ। ਉਹਨੂੰ ਐਵੇਂ ਇੱਕ ਧਰਮ ਵੱਲੋਂ ਟਾਰਗੇਟ ਬਣਾ ਕੇ ਉਹਨੂੰ ਬਦਨਾਮ ਕੀਤਾ ਜਾ ਰਿਹਾ, ਇੱਕ ਧਰਮ ਵੱਲੋਂ ਉਹਨੂੰ ਟਾਰਗੇਟ ਬਣਾ ਕੇ ਬਦਨਾਮ ਕੀਤਾ ਜਾ ਰਿਹਾ। ਪਰ ਸ਼੍ਰੀਲੰਕਾ ਦੇ ਵਿੱਚ ਉਹਦੀ ਪੂਜਾ ਹੁੰਦੀ ਹੈ ਅੱਜ ਵੀ।